ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Ananat creations Abohar channel ਤੇ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਆਪਾਂ ਅੱਜ ਆ ਇੱਕ ਸੂਟ ਸਟਿਚ ਕਰਕੇ ਰੈਡੀ ਕੀਤਾ ਹੈ ਤੇ ਤੁਸੀਂ ਦੱਸਿਓ ਕਿ ਸੂਟ ਦੀ ਫਿਨਿਸ਼ਿੰਗ, ਸੂਟ ਦੀ ਆਊਟਫਿਟ ਕਿੱਦਾਂ ਦੀ ਲੱਗੀ ਤੁਹਾਨੂੰ। ਇਹਦਾ ਨੈਕ ਆਪਾਂ ਗੋਲ ਰੱਖਿਆ ਔਰ ਸਲੀਵਸ ਤੇ ਆਪਾਂ ਓਨਲੀ ਫੋਰ ਕੱਲੀਆਂ ਸਲੀਵਸ ਤੇ ਲੈਸ ਲਾਈ ਹੈ, ਕਿਉਂਕਿ ਕਸਟਮਰ ਨੇ ਓਨਲੀ ਫੋਰ ਸਲੀਵਸ ਤੇ ਹੀ ਲੈਸ ਲਗਵਾਈ ਹੈ। ਔਰ ਆ ਗੋਟਾ ਪੱਤੀ ਦੇ ਨਾਲ ਸਾਰੀ ਫਿਨਿਸ਼ਿੰਗ ਕੀਤੀ ਹੋਈ ਆ ਔਰ ਇਹਦੇ ਘੇਰੇ ਤੇ ਬਹੁਤ ਹੀ ਪਿਆਰੀ ਜਿਹੀ ਐਮਬ੍ਰੋਇਡਰੀ ਆ ਔਰ ਵਿੱਚ ਮਿਰਰ ਦਾ ਵੀ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸੂਟ ਆ ਔਰ ਅੱਜ ਆਪਾਂ ਸਟਿਚ ਕੀਤਾ, ਸੋਚਿਆ ਤੁਹਾਡੇ ਨਾਲ ਵੀ ਸਾਂਝਾ ਕਰੀਏ। ਤਾਂ ਤੁਸੀਂ ਦੱਸਿਓ ਕਿ ਇਹ ਸੂਟ ਤੁਹਾਨੂੰ ਕਿੱਦਾਂ ਦਾ ਲੱਗਿਆ। ਇਹਦੇ ਨਾਲ ਪਲੇਨ ਬਾਟਮ ਹੈ। ਆਪਾਂ ਬਾਟਮ ਤੇ ਵੀ ਤੁਹਾਨੂੰ ਦੱਸਦੇ ਹਾਂ ਕਿ ਪੌਂਚਿਆਂ ਤੇ ਆਪਾਂ ਕਿੱਦਾਂ ਦੀ ਫਿਨਿਸ਼ਿੰਗ ਦਿੱਤੀ ਆ। ਹਾਂਜੀ, ਇਹ ਵਾਲੀ ਇਹਦੀ ਬਾਟਮ ਹੈ। ਬਾਟਮ ਤੇ ਆਪਾਂ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਹੈ ਜੀ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋਇਆ, ਕਿਉਂਕਿ ਮੈਂ ਤਾਂ ਬਣਾਇਆ, ਮੈਨੂੰ ਵਧੀਆ ਲੱਗਿਆ। ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਕਿ ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ ਔਰ ਸਾਡੇ ਸੂਟ ਦੇ ਵਿੱਚ ਸਫਾਈ ਹੈਗੀ ਹੈ ਕਿ ਹੈ ਨਹੀਂ। ਸੋ ਕਮੈਂਟ ਕਰਕੇ ਜ਼ਰੂਰ ਦੱਸਣਾ। ਔਰ ਜੇਕਰ ਤੁਸੀਂ ਵੀ ਵਧੀਆ ਵਧੀਆ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਔਰ ਲੋ ਪ੍ਰਾਈਸ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ, ਤਾਂ ਸਾਨੂੰ ਕਮੈਂਟ ਜ਼ਰੂਰ ਕਰਨਾ ਔਰ ਬਾਏ ਜ਼ਰੂਰ ਕਰਨਾ, ਕਿਉਂਕਿ ਆਪਣੇ ਕੋਲੇ ਸੂਟ ਹੈਂਡ ਵਰਕ ਵੀ ਕਰਵਾ ਕੇ ਦਿੰਦੇ ਆ ਆਪਾਂ, ਹੈਂਡ ਐਮਬ੍ਰੋਇਡਰੀ ਵਗੈਰਾ ਸਭ ਕੁਛ, ਔਰ ਸੂਟ ਹੈਂਡ ਪੇਂਟਡ ਵਗੈਰਾ ਵੀ ਹੁੰਦੇ ਆ। ਪਫ ਪੇਂਟਿੰਗ ਜਿੱਦਾਂ ਦੀ ਵੀ ਆਲਮੋਸਟ ਸਾਰੀ ਪੇਂਟਿੰਗ ਅੱਜ ਕੱਲ੍ਹ ਚੱਲਦੀ ਹੈ ਨਾ, ਆਪਾਂ ਸਾਰੇ ਸੂਟ ਵੀ ਪੇਂਟ ਕਰਕੇ ਦਿੰਦੇ ਆ। ਔਰ ਜੇਕਰ ਤੁਸੀਂ ਵੀ ਵਧੀਆ ਵਧੀਆ ਸੂਟ ਤਿਆਰ ਕਰਵਾਉਣੇ ਆ ਤਾਂ ਆਪਣੇ WhatsApp number ਦੇ ਉੱਪਰ ਕਮੈਂਟ ਜ਼ਰੂਰ ਕਰਨਾ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਸਾਡਾ WhatsApp number ਮਿਲ ਜਾਏਗਾ ਔਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਔਰ ਵੀਡੀਓ ਨੂੰ ਔਰ ਮੇਰੇ YouTube channel ਨੂੰ ਵੀ ਸਬਸਕ੍ਰਾਈਬ ਕਰਨਾ ਔਰ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਨਾ ਜੀ। Thank you.